ਸਾਸ਼੍ਰੀਆ ਕਾਲ ਤੁਸੀਂ ਦੇਖ ਰਹੇ ਹੋ ਪੰਜਾਬ ਐਕਸਪ੍ਰੈਸ ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ ਕਨੌਰੀ ਬਾਰਡਰ ਤੇ ਮਹਾਪੰਚਾਇਤ ਚ ਦਿਖਿਆ ਕਿਸਾਨਾਂ ਦਾ ਭਾਰੀ ਇਕੱਠ ਨਾਜ਼ੁਕ ਖਾਲਸ ਚ ਸਟੇਜ ਤੋਂ ਸੰਬੋਧਿਤ ਕਰਦੇ ਦਿਖੇ ਜਗਜੀਤ ਸਿੰਘ ਢੱਲੇਵਾਲ ਕਿਹਾ ਮੈਨੂੰ ਪੂਰਾ ਪਰੋਸਾ ਅਸੀਂ ਮੋਰਚਾ ਜਿੱਤਾਂਗੇ ਕਿਸਾਨਾਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਮਹਾਪੰਚਾਇਤ ਜਿਹੜੀ ਖਨੌਰੀ ਬਾਰਡਰ ਤੇ ਕੀਤੀ ਜਾ ਰਹੀ ਹੈ ਤੇ ਉਸ ਦੇ ਵਿੱਚ ਕਾਫੀ ਭਾਰੀ ਇਕੱਠ ਪੂਰੇ ਪੰਜਾਬ ਭਰ ਚੋਂ ਕਿਸਾਨਾਂ ਦਾ ਦੇਖਣ ਨੂੰ ਮਿਲਿਆ ਅੱਜ ਜਿਹੜੀ ਮਹਾਪੰਚਾਇਤ ਖਨੌਰੀ ਬਾਰਡਰ ਤੇ ਹੋ ਰਹੀ ਹੈ ਉੱਥੇ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੇ ਸਟੇਜ ਤੋਂ ਲੋਕਾਂ ਨੂੰ ਸੰਬੋਧਿਤ ਕੀਤਾ ਤੇ ਐਮਐਸਪੀ ਤੇ ਹੋਰ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਵਿਚਾਰ-ਵਟਾਂਦਰਾ ਕਿਸਾਨ ਆਗੂਆਂ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਉੱਥੇ ਬੀਤੇ ਦਿਨ ਤੁਹਾਨੂੰ ਦੱਸਦੀ ਹੈ ਕਿ ਕਿਸਾਨ ਆਗੂ ਜਗਦੀਸ਼ ਸਿੰਘ ਢੱਲੇਵਾਲ ਨੇ ਵੀ ਇੱਕ ਵੀਡੀਓ ਸੰਦੇਸ਼ ਰਾਹੀਂ ਲੋਕਾਂ ਨੂੰ ਕੀਲ ਕੀਤੀ ਸੀ ਕਿ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੋਣ ਜਾ ਰਹੀ ਹੈ ਅਤੇ ਉਸ ਦੇ ਵਿੱਚ ਵੱਤੋ ਵੱਜੜਾ ਸਮਰਥਨ ਤੇ ਸ਼ਿਰਕਤ ਕੀਤੀ ਜਾਵੇ। ਉੱਥੇ ਹੁਣ ਇਸ ਦੇ ਵਿਚਾਰਲੇ ਜਿਹੜੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਖਨੌਰੀ ਬਾਰਡਰ ਦੇ ਪਾਰੀ ਕਾਠ ਕਿਸਾਨਾਂ ਦਾ ਤੇ ਦੇਖਣ ਨੂੰ ਮਿਲਿਆ ਤੇ ਉੱਥੇ ਸਮਰਥਨ ਦੇਖਣ ਨੂੰ ਮਿਲਿਆ ਐਮਐਸਪੀ ਨੂੰ ਲੈ ਕੇ ਇਸ ਦੇ ਵਿਚਾਰਲੇ ਜਗਦੀਸ਼ ਸਿੰਘ ਦੱਲੇਵਾਲ ਦਾ ਇੱਕ ਬਿਆਨ ਜਾਰੀ ਹੋਇਆ ਹੈ। ਉੱਥੇ ਉਹਨਾਂ ਨੇ ਸਟ੍ਰਕਚਰ ਦੇ ਉੱਤੇ ਉਹਨਾਂ ਨੂੰ ਲਿਆਂਦਾ ਗਿਆ ਸਟੇਜ ਤੇ ਜਿੱਥੇ ਉਹਨਾਂ ਨੇ ਸਟੇਜ ਤੋਂ ਲੋਕਾਂ ਨੂੰ ਕਿਸਾਨਾਂ ਨੂੰ ਸੰਬੋਧਿਤ ਕੀਤਾ ਤੇ ਉਹਨਾਂ ਨੇ ਕਿਹਾ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਇਹ ਪੂਰੀ ਜੰਗ ਜਿੱਤਾਂਗੇ ਐਮਐਸਪੀ ਨੂੰ ਲੈ ਕੇ ਜੀ ਹਾਂ ਤੁਹਾਨੂੰ ਦੱਸਦੀ ਹੈ ਕਿ ਉਹਨਾਂ ਨੇ ਸਟੇਜ ਤੋਂ ਕਿਹਾ ਨਾਜ਼ੁਕ ਹਾਲਤ ਬਣੀ ਹੋਈ ਹੈ ਉਹਨਾਂ ਦੇ 40ਵੇਂ ਦਿਨ ਦੇ ਵਿੱਚ ਜਿਹੜਾ ਮਰਨਵਰਤ ਜਾਪ ਪੂਜਾ ਹੈ ਤੇ ਉਹਨਾਂ ਨੇ ਸਟੇਜ ਤੋਂ ਬੜੀ ਨਾਜ਼ੁਕ ਹਾਲਤ ਦੇ ਵਿੱਚ ਸੰਬੋਧਿਤ ਕੀਤਾ ਕਿਸਾਨਾਂ ਨੂੰ ਤੇ ਕਹਾ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਇਹ ਜਿਹੜੀ ਜੰਗ ਹੈ ਜਿੱਤਾਂਗੇ ਜੀ ਰਾਮ ਰਾਮ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਖਾਲਸਾ और जुकी होती है आज आप सब दूर दूर से चलकर यहाँ पे आए हुए मेरा निवेदन था कि मैं एक बार अपने सभी भाइयों से मिलना चाहता हूँ क्योंकि डॉक्टर से बात मिलने नहीं दे रहे थे तो मेरे मन की भावना थी कि आप ने जिस तरह से यहाँ पे आए हैं और बहुत सारी तकलीफें उठाई हैं आप सब पता चला कहीं पे कुछ एक्सीडेंट हुए बड़ा दुख हुआ उस बात को सुनकर एक्सीडेंट से नुकसान हुआ किसी की किसी को चोट आई ऊपर वाले से दुआ करता हूँ कि किसी की जान न जाए सब ठीक ठाक अपने घर पे वापस जाए देखिए जो मैं लड़ाई लड़ रहा हूँ मैं नहीं लड़ रहा ये मेरा तो एक समाज के सामने ही ये शरीर दिखता है कि फला आदमी लड़ रहा है डल्लेबा लड़ रहा है ये नहीं है ये साफ ऊपर वाले की कोई तो मर्जी है ये उसकी मर्जी से हो रहा है वो शरीर उसी ने तो दिया है किसी की मर्जी है कि अपने उसकी मर्जी के बगैर कोई शरीर धारण कर पाए नहीं कर पाए जिसको वो चाहता है उसी को मनुष्य का शरीर देता है वो उसने दिया है तो फिर जैसा वो लड़ाना चाहता है जैसा कार्य करवाना चाहता है वो करवाता है तो ये जो हो रहा है ये सब उसी की मर्जी से वही कर रहे मुझे ये भी विश्वास भी है जैसे आज आपने प्यार दिखाया है आपने जिस तरह से यहाँ पे आए हो एक आवाज पे तो जिस तरीके से यहाँ पे बार बार पुलिस उठाने का प्रयास कर रही थी हमारे नौजवानों ने आकर रात को ही आते थे ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਕੁੱਡੀਆਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਨਾਲ ਵੀਡੀਓ ਕਾਨਫਰੰਸ ਤੇ ਕੀਤੀ ਗੱਲਬਾਤ ਕਈ ਅਹਿਮ ਮੁੱਦਿਆਂ ਤੇ ਹੋਈ ਚਰਚਾ ਕਿਹਾ ਕੇਂਦਰ ਜਲਦ ਤੋਂ ਜਲਦ ਕਰੇ ਕਿਸਾਨਾਂ ਨਾਲ ਗੱਲਬਾਤ ਲਗਾਤਾਰ ਕਿਸਾਨ ਸ਼ੰਗੋਤ ਖਨੌਰੀ ਬਾਰਡਰ ਤੇ ਆਪ ਇਹ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਕੇ ਖਿਲਾਫ ਜਿਹੜਾ ਕਿ ਤਰਨਾ ਲਗਾ ਕੇ ਬੈਠੇ ਹੋਏ ਨੇ ਤੇ ਬੀਤੇ ਦਿਨੀ ਕੀ ਸਾਂ ਜੋ ਤੇ ਬੰਦੀਆਂ ਤੇ ਕਿਸਾਨ ਆਗੂਆਂ ਵੱਲੋਂ ਖਨੌਰੀ ਬਾਰਡਰ ਤੇ ਮਹਾਪੰਚਾਇਤ ਦਾ ਸੱਦਾ ਦਿੱਤਾ ਗਿਆ ਸੀ ਤੇ ਅੱਜ ਜਿਹੜਾ ਕਿ ਭਾਰੀ ਘਟ ਕਿਸਾਨਾਂ ਦਾ ਪੰਜਾਬ ਦੇ ਵੱਖ-ਵੱਖ ਸਿਆਤ ਤੋਂ ਦੇਖਣ ਨੂੰ ਮਿਲਿਆ ਜੋ ਕਿ ਖਨੌਰੀ ਬਾਰਡਰ ਤੇ ਪਹੁੰਚ ਰਿਹਾ ਹੈ ਤੇ ਜਿਹੜਾ ਕਿ ਸ਼ਿਰਕਤ ਕਰ ਰਿਹਾ ਹੈ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਅੱਜ ਪੰਜਾਬ ਸਰਕਾਰ ਨੇ ਪਹਿਲ ਕਦਮੀ ਦਾ ਕੰਮ ਕੀਤਾ ਹੈ ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਕੇਂਦਰੀ ਦੀ ਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਂਦ ਨਾਲ ਵੀਡੀਓ ਕਾਨਫਰੰਸ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਜਿਹੜਾ ਕਿ ਕਿਸਾਨਾਂ ਦਾ ਜਿਹੜਾ ਮੁੱਦਾ ਹੈ ਉਹ ਤੇ ਚੱਕਿਆ ਤੇ ਕਿਹਾ ਕਿ ਕਿਸਾਨਾ ਜਿਹੜਾ ਹਾਲਾ ਕੀਤਾ ਜਾਵੇ ਜਿਹੜੀ ਉਹਨਾਂ ਦੀ ਮੰਗ ਹੈ ਉਸ ਤੇ ਲੈ ਕੇ ਕੇਂਦਰ ਸਰਕਾਰ ਉਹਨਾਂ ਨਾਲ ਗੱਲਬਾਤ ਕਰੇ ਕਿਉਂਕਿ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਖਨੌਰੀ ਬਾਰਡਰ ਤੇ ਕਿਸਾਨਾਂ ਕੋ ਜਗਜੀਤ ਸਿੰਘ ਢੱਲੇਵਾਲ ਜਿਹੜੇ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੇ ਤੇ ਜਿਨ੍ਹਾਂ ਦੀ ਹਾਲਤ ਦਿਨ ਬਦਿਦਾ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਕਿਉਂਕਿ ਉਹ ਕੈਂਸਰ ਪੇਸ਼ੈਂਟ ਨੇ ਤੇ ਉੱਥੇ ਉਹਨਾਂ ਦੀ ਜਿਹੜੀਆਂ ਸਿਹਤ ਸੁਵਿਧਾਵਾਂ ਨੇ ਉਹ ਵੀ ਉਪਲਬਧ ਕਰਵਾਈਆਂ ਗਈਆਂ ਨੇ ਪਰ ਉੱਥੇ ਖੇਤੀਬਾੜੀ ਮੰਤਰੀ ਕੁਡੀਆਂ ਨੇ ਜਿਹੜਾ ਕਿ ਸ਼ਿਵਰਾ ਸਿੰਘ ਚੋਹਾਨ ਅੱਗੇ ਅਪੀਲ ਕੀਤੀ ਹੈ ਕਿ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕਰੇ ਕੇਂਦਰ ਕਿਉਂਕਿ ਉਹੀ ਉਹਨਾਂ ਦੀ ਐਮਐਸਬੀ ਦਾ ਕੋਈ ਹੱਲ ਕੱਢ ਸਕਦੀ ਹੈ ਤੇ ਹੋਰ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਮੰਗੀਆਂ ਜਾ ਰਹੀਆਂ ਨੇ ਉਹਨਾਂ ਉੱਤੇ ਗੱਲਬਾਤ ਕੀਤੀ ਜਾਵੇ ਤੇ ਜਲਦੀ ਹਿੱਲਾ ਕੱਢਿਆ ਜਾਵੇ ਦੱਸ ਦिए ਕਿ ਗੁਰਮੀਤ ਸਿੰਘ ਕੁਡੀਆਂ ਨੇ ਕੇਂਦਰ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਕਰਦਿਆ ਕੇਂਦਰੀ ਮੰਤਰੀ ਸ਼ਿਵਰਾ ਸਿੰਘ ਚੋਹਾਨ ਅੱਗੇ ਜਗਜੀਤ ਸਿੰਘ ਢੱਲਵਾਲ ਦਾ ਮੁੱਦਾ ਰੱਖਿਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੁਜੀ ਤੌਰ ਤੇ ਸ਼ਿਵਰਾਜ ਸਿੰਘ ਚੋਹਾਨ ਨੂੰ ਦਿਲਚਸਪੀ ਜਿਹੜੀ ਕਿ ਦਿਖਾਉਣੀ ਚਾਹੀਦੀ ਹੈ ਇਸ ਮੁੱਦੇ ਦੇ ਵਿੱਚ ਤੇ ਸਾਰੀ ਸਥਿਤੀ ਨੂੰ ਸਾਹਮਣੇ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰੇ ਤਾਂ ਜੋ ਭਵਿੱਖ ਵਿੱਚ ਜਾ ਕੇ ਜਿਹੜਾ ਕਿ ਹਿੱਲਾ ਹੋ ਸਕੇ ਕਿਸਾਨਾਂ ਦੇ ਮੁੱਦਿਆਂ ਦਾ ਉਥੇ ਗੁਰਮੀਤ ਸਿੰਘ ਖੁੱਡੀਆਂ ਨੇ ਵੀਡੀਓ ਕਾਲ ਰਾਹੀਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਨੂੰ ਦੱਸਿਆ ਕਿ ਖਨੌਰੀ ਬਾਰਡਰ ਤੇ ਜੁਦੀਸ਼ਿੰਦਰ ਗੱਲੇਵਾਲ ਜਿਹੜੇ ਨੇ 40 ਦਿਨ ਹੋ ਚੁੱਕੇ ਨੇ ਉਹਨਾਂ ਨੂੰ ਮਰਨ ਵਰਤ ਉੱਤੇ ਬੈਠਿਆ ਤੇ ਲਗਾਤਾਰ ਉਹਨਾਂ ਦਾ ਮਰਨ ਵਰਤ ਜਿਹੜਾ ਜਾਰੀ ਹੈ ਉਹਨਾਂ ਨੇ ਕਿਹਾ ਕਿ ਕੇਂਦਰੀ ਮੰਤਰੀ ਖੁਦ ਨਿੱਜੀ ਤੌਰ ਤੇ ਇਹਨਾਂ ਮੁੱਦਿਆਂ ਤੇ ਮੁੱਦਿਆਂ ਚ ਦਖਲ ਦੇਣ ਤੇ ਉਹਨਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੀ ਹਕਤੀ ਮੰਗਾਂ ਤੇ ਗੌਰ ਕੀਤਾ ਜਾਵੇ ਤੇ ਗੱਲਬਾਤ ਕੀਤੀ ਜਾਵੇ ਤਾਂ ਜੋ ਹੱਲ ਕੱਢਿਆ ਜਾ ਸਕੇ ਇਹਨਾਂ ਬਾਰੇ। ਕੁੜੀਆ ਨੇ ਕਿਹਾ ਕਿ ਕੇਂਦਰ ਸਰਕਾਰ ਤੋਂ ਸੂਬਿਆਂ ਨੂੰ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਹਨ। ਤੁਸੀਂ ਨਿੱਜੀ ਦਖਲ ਦੇ ਕੇ ਅੱਜ ਦੀ ਸਥਿਤੀ ਨੂੰ ਸੰਭਾਲ ਲਓ ਤੇ ਆਪਣਾ ਯੋਗਦਾਨ ਪਾਓ। ਦੱਸਦੀ ਹੈ ਕਿ ਅੱਜ ਪੰਜਾਬ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਂਦ ਨਾਲ ਵੀਡੀਓ ਕਾਲ ਜਿਹੜੀ ਕਿ ਕਾਨਫਰੰਸ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਅਹਿਮ ਮੁੱਦੇ ਜਿਹੜਾ ਕਿਸਾਨੀਆਂ ਦੇ ਦੋ ਦਿਨ ਚੱਲ ਰਿਹਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਜੋ ਮੰਗਾਂ ਹੈ ਉਹਨਾਂ ਦਾ ਉਹਨਾਂ ਨੂੰ ਸਾਹਮਣੇ ਰੱਖਿਆ ਗਿਆ ਤੇ ਅਪੀਲ ਕੀਤੀ ਗਈ ਤੇ ਜਲਦ ਜਲਦ ਜਿਹੜਾ ਕਿ ਕਿਸਾਨਾਂ ਨਾਲ ਗੱਲਬਾਤ ਕਰੇ ਕੇਂਦਰ ਤੇ ਇਸ ਦਾ ਪਵਿੱਖ ਦੇ ਵਿੱਚ ਜਿਹੜਾ ਕਿ ਹੱਲ ਕੱਢਿਆ ਜਾ ਸਕੇ ਆਮ ਆਦਮੀ ਪਾਰਟੀ ਦਾ ਵੱਡਾ ਐਲਾਨ ਆਮ ਆਦਮੀ ਪਾਰਟੀ ਕਰੇਗੀ ਪਾਣੀ ਦੇ ਸਾਰੇ ਬਿੱਲ ਮਾਫ ਅਗਲੇ ਮਹੀਨੇ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਚੋਣਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੇ ਵਿਚਾਲੇ ਸਿਆਸੀ ਪਾਰਟੀਆਂ ਜਿਹੜੀਆਂ ਨੇ ਜੋਰਾਂ ਸ਼ੋਰਾਂ ਤੇ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਉੱਥੇ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਐਲਾਨ ਕੀਤੇ ਜਾ ਰਹੇ ਨੇ ਤੇ ਇਸੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਹੋਰ ਵੱਡਾ ਐਲਾਨ ਕਰ ਦਿੱਤਾ ਜਿहां ਤੁਹਾਨੂੰ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਜੇਕਰ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਤੋਂ ਸੱਤਾ ਵਿੱਚ ਆਉਂਦੀ ਹੈ ਤੇ ਦਿੱਲੀ ਦੇ ਵਿੱਚ ਪਾਣੀ ਦੇ ਸਾਰੇ ਜਿਹੜੇ ਬਿੱਲ ਨੇ ਲੋਕਾਂ ਦੇ ਮਾਫ ਕਰ ਦਿੱਤੇ ਜਾਣਗੇ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਜੇਕਰ ਦਿੱਲੀ ਦੀ ਸਰਕਾਰ ਆਮ ਆਦਮੀ ਪਾਰਟੀ ਬਣਦੀ ਹੈ ਫਿਰ ਤੋਂ ਤੇ ਜਿੰਨੇ ਵੀ ਲੋਕਾਂ ਨੂੰ ਗਲਤ ਬਿੱਲ ਲੱਖਾਂ ਰੁਪਏ ਵਿਚਾਦਾ ਕਰਨੇ ਪਏ ਆ ਉਹ ਸਾਰੇ ਰੱਦ ਕਰ ਦਿੱਤੇ ਜਾਣਗੇ ਤੇ ਲੋਕਾਂ ਨੂੰ ਸਾਰੇ ਮਾਫ ਕਰ ਦਿੱਤੇ ਜਾਣਗੇ ਬਿੱਲ ਉੱਥੇ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਸਰਕਾਰ ਨੇ ਨਾ ਬਿੱਲਾਂ ਦੇ ਵਿੱਚ ਜਿਹੜੀ ਕਿ ਹੈਰਾ ਫੇਰੀ ਕੀਤੀ ਆ ਜਿੱਥੇ ਲੋਕਾਂ ਨੂੰ ਗਲਤ ਬਿੱਲ ਅਦਾ ਕਰਨੇ ਪਏ ਆ ਉੱਥੇ ਹੀ ਅਰਵਿੰਦ ਕੇਜਰੀਵਾਲ ਨੇ ਆਪ ਬੀਜਪੀ ਨੂੰ ਵੀ ਸਵਾਲਾਂ ਦੇ ਕੇਰੇ ਵਿੱਚ ਲੈਂਦਾ ਹੋਇਆ ਕਿਹਾ ਕਿ ਜਿਹੜੇ ਹੁਣ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਆਂਦੀ ਹੈ ਤਾਂ ਦੇ ਸਾਰੇ ਬਿੱਲ ਮਾਫ ਕਰ ਦਾਂਗੇ। ਉੱਥੇ ਬੀਤੇ ਦਿਨ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਹੋਰ ਵੱਡਾ ਐਲਾਨ ਕੀਤਾ ਗਿਆ ਸੀ ਜਿਸ ਦੇ ਵਿੱਚ ਅਗਰੰਥੀ ਤੇ ਪੁਜਾਰੀ ਸਨਮਾਨ ਯੋਜਨਾ ਐਲਾਨੀ ਗਈ ਸੀ ਜਿਸ ਤਹਿਤ ਮਹੀਨੇ ਪਰ 18000 ਰੁਪਇਆ ਜਿਹੜਾ ਹੈ ਸਨਮਾਨ ਦੇ ਵਜੋਂ ਗਰੰਤੀਆਂ ਉੱਤੇ ਪੁਜਾਰੀਆਂ ਨੂੰ ਦਿੱਤਾ ਜਾਵੇਗਾ। ਉੱਥੇ ਹੀ ਸਿਵਚਾਲੇ ਹੁਣ ਆਮ ਆਦਮੀ ਪਾਰਟੀ ਨੇ ਇੱਕ ਹੋਰ ਵੱਡਾ ਐਲਾਨ ਇਹ ਕਰ ਦਿੱਤਾ ਹੈ। ਫ੍ਰੀ ਪਾਣੀ ਉਪਲਬਧ ਕਰਾ ਰਹੀ ਹੈ। लगभग 12 लाख से ज्यादा परिवारों के बिल दिल्ली में पानी के जीरो आते हैं लेकिन जब मैं जेल गया इन लोगों ने पीछे से पता नहीं क्या किया कुछ तो गड़बड़ की कि लोगों के लाखों लाखों रुपए के हजारों रुपए के हर महीने पानी के बिल आने लगे लोग अपने पानी के बिलों को लेकर त्रस्त हैं हमारे दिल्ली के लोग किसी भी बात से दुखी हों परेशान हों ये हम बर्दाश्त नहीं कर सकते तो मैंने और भी कई मंचों से ऐलान किया है लेकिन आज सार्वजनिक रूप से और औपचारिक रूप से मैं ऐलान करना चाहता हूं कि जिन लोगों को लगता है कि उनके बिल गलत आए हैं और उनके हजारों लाखों के बिल हैं वो गलत हैं उन लोगों को अपने पानी के बिल भरने की ज़रूरत नहीं है वो इंतजार करें आम आदमी पार्टी की सरकार बनेगी चुनाव के बाद हम उनके गलत बिल माफ करा देंगे ये मेरा सब लोगों को वादा है ये मेरी सब लोगों को गारंटी है तो लोगों को चिंतित होने की परेशान होने की जरूरत नहीं है आम आदमी पार्टी उनके साथ खड़ी है अगर आपके कोई एक दो प्रश्न है तो आप सर, तो, तो कांग्रेस तो को करने दीजिए प्रोटेस्ट चिंता ना करो आप जनता को भरोसा है बोलने दो उनको तो वो इन्हीं की महिलाएं हैं पंजाब की महिलाएं नहीं है पंजाब की सारी महिलाएं हमारे साथ हैं उनको आम आदमी पार्टी पे भरोसा है ये कांग्रेस की और बीजेपी वालों की कांग्रेस और बीजेपी को अब औपचारिक रूप से ऐलान कर देना चाहिए कि वो मिलके गठबंधन में ये चुनाव लड़ रहे हैं आम आदमी पार्टी के साथ ये चोरी छिपे पीठ पीछे एक साथ अलायंस करना ये ठीक नहीं है देखते हैं बीजेपी क्या कहती है अभी तक तो बीजेपी के पास ना कोई सीएम चेहरा है ना कोई नैरेटिव है और ना कोई दिल्ली को लेके विजन है कि वो क्या करेंगे दस साल में उन्होंने कोई काम नहीं किया और इसी वजह से बीजेपी केवल और केवल आम आदमी पार्टी को गालियां देके ये चुनाव जीतना चाहती है हम लोगों को बता रहे हैं कि 10 साल में हमने ये काम किए आने वाले पांच साल में ये काम करेंगे हमें हमारे कामों के बल पे वोट दो और बीजेपी कह रही है हमने इतनी गालियां दी दस साल में आने वाले पांच साल में और अच्छी अच्छी गालियां देंगे केजरीवाल को हमें गालियों के नाम पे वोट दो अब जनता को तय करना है कि गालियों के नाम पे वोट देंगे कि काम के नाम पे वोट ਕਿਸਾਨਾਂ ਨਾਲ ਪਰਿਵਾਹਸ ਹੋਈ ਦੁਰਘਟਨਾ ਗਰਸਟ ਬਰਨਾਲਾ ਚੰਡੀਗੜ੍ਹ ਹਾਈਵੇ ਨੇੜੇ ਵਾਪਰਿਆ ਹਾਦਸਾ ਮੌਕੇ ਤੇ ਤਿੰਨ ਮਹਿਲਾ ਕਿਸਾਨਾਂ ਦੀ ਹੋਈ ਮੌਤ। ਪਟਿੰਡਾ ਤਲਵੰਡੀ ਸਾਬੋ ਤੇ ਕਿਸਾਨਾਂ ਨਾਲ ਪਰਿਮਿਨੀ ਬੱਸ ਦੇ ਨਾਲ ਅਚਾਨਕ ਇੱਕ ਵੱਡਾ ਹਾਦਸਾ ਵਾਪਰ ਗਿਆ ਜਿहां ਤੁਹਾਨੂੰ ਦੱਸ ਦਈਏ ਕਿ ਟੋਹਾਣਾ ਮਹਾਪੰਚਾਇਤ ਤੇ ਜਿਹੜੀ ਬੱਸ ਸੀ ਕਿਸਾਨਾਂ ਨਾਲ ਪਰਿਵਾਰ ਸ਼ਾਮਲ ਹੋਣ ਲਈ ਜਾ ਰਹੀ ਸੀ ਤੇ ਰਸਤੇ ਤੇ ਵਿੱਚ ਜਦੋਂ ਸੰਘਣੀ ਧੁੰਦ ਦਾ ਕਾਰਨ ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਨਾਲ ਹਾਦਸਾ ਵਾਪਰ ਗਿਆ। ਅੱਜ ਬੀਤੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਜਿਹੜਾ ਕਿ ਅਲਰਟ ਜਾਰੀ ਕੀਤਾ ਗਿਆ ਸੀ ਸੰਘਣੀ ਧੁੰਦ ਆ ਪੰਜਾਬ ਦੇ ਵਿੱਚ ਉੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਜਿਹੜੀ ਵਿਜ਼ਿਬਿਲਟੀ ਹੈ ਉਹ ਘੱਟ ਗਈ ਹੈ ਜ਼ੀਰੋ ਦੇ ਬਰਾਬਰ ਹੋ ਗਈ ਹੈ ਤੇ ਅੱਜ ਜਿਹੜੀ ਖਬਰ ਨਿਕਲ ਕੇ ਬਠਿੰਡਾ ਤੇ ਤਲਵੰਡੀ ਸਾਬੋ ਸੜਕ ਤੇ ਕਿਸਾਨਾਂ ਨਾਲ ਜਿਹੜੀ ਭਰੀ ਬੱਸ ਸੀ ਔਰ ਮਿੰਨੀ ਬੱਸ ਉਸ ਦੇ ਨਾਲ ਹਾਦਸਾ ਵਾਪਰ ਗਿਆ ਸੰਘਣੀ ਧੁੰਦ ਦੇ ਕਾਰਨ ਜਿਹੜਾ ਡਰਾਈਵਰ ਸੀ ਉਸ ਨੂੰ ਕੁਝ ਦਿਖਾਈ ਨਹੀਂ ਦਿੱਤਾ ਅੱਗੇ ਤੇ ਜਾ ਕੇ ਡਾਇਵਾਇਡਰ ਨਾਲ ਜਿਹੜੀ ਬੱਸਾ ਟਕਰਾ ਜਾਂਦੀ ਹੈ ਤੇ ਪਲਟੀ ਖਾ ਜਾਂਦੀ ਹੈ ਜੀ ਹਾਂ ਤੁਹਾਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਬੱਸ ਹੈ ਉਸ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ ਤੇ ਸ਼ੀਸ਼ੇ ਵੀ ਟੁੱਟ ਗਏ ਨੇ ਬੱਸ ਦੇ ਤੇ ਉੱਥੇ ਹੀ ਅ ਬਚਾਅ ਦੀ ਗੱਲ ਇਹ ਰਹੀ ਹੈ ਕਿ ਇਸ ਵਿੱਚ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਉੱਥੇ ਜਿਹੜੇ 2-3 ਜਿਹੜੇ ਕਿਸਾਨ ਦੱਸੇ ਜਾ ਰਹੇ ਨੇ ਜ਼ਖਮੀ ਹੋ ਗਏ ਨੇ ਜਿਨ੍ਹਾਂ ਨੂੰ ਹੁਣ ਜੇਰੇ ਇਲਾਜ ਦੇ ਲਈ ਜਿਹੜਾ ਕਿ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਆ ਕੇ ਮੌਕੇ ਤੇ ਜਿਹੜਾ ਕਿ ਜਾਇਜ਼ਾ ਲਿਆ ਹੈ ਘਟਨਾ ਸਥਲ ਦਾ ਦੱਸ ਦिए ਕਿ ਬਠਿੰਡਾ ਦੇ ਵਿੱਚ ਕਿਸਾਨਾਂ ਨਾਲ ਪਰਿ ਮਿੰਨੀ ਬੱਸ ਦੇ ਨਾਲ ਅਚਾਨਕ ਹਾਦਸਾ ਵਾਪਰ ਜਾਂਦਾ ਸੰਗਣੀ ਤੁੰਦੇ ਕਾਰਨ ਉੱਥੇ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਆਗੂਆਂ ਵੱਲੋਂ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ ਇਹ ਮਿੰਨੀ ਬੱਸ ਵਿੱਚ ਜਿਹੜੇ ਕਿਸਾਨ ਸਵਾਰ ਸੀ ਉਹ ਹੀ ਢੋਹਾਣਾ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸੀ। ਉੱਥੇ ਤੁਹਾਨੂੰ ਵੀ ਦਿਖਾ ਦਿੰਨੇ ਆ ਮੌਕੇ ਦੀਆਂ ਤਸਵੀਰਾਂ। ਬਟਿੰਡਾ ਤਲਵੰਡੀ ਸਾਹਬੋ ਸੜਕ ਨੇੜੇ ਕਿਸਾਨਾਂ ਦੇ ਮਿੰਨੀ ਬੱਸ ਦਾ ਹੋਇਆ ਹਾਦਸਾ ਮਚੀ ਹਾਹਾਕਾਰ। ਬਰਨਾਰਾ ਚੰਡੀਗੜ੍ਹ ਹਾਈਵੇ ਤੇ ਕਿਸਾਨਾਂ ਦੀ ਹੋਰ ਬੱਸ ਦੇ ਨਾਲ ਜਿਹੜਾ ਕਿ ਹਾਦਸਾ ਹੋ ਗਿਆ ਜੀਹਾਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀ ਬੱਸ ਸੀ ਆ ਜਿਹੜੀ ਟੁਹਾਣਾ ਮਾ ਪੰਚਾਇਤ ਰੱਖੀ ਗਈ ਹੈ ਕਿਸਾਨ ਜੋਤੀ ਬੰਦੀਆਂ ਵੱਲੋਂ ਉਸ ਦੇ ਵਿੱਚ ਜਿਹੜੀ ਕਿ ਸ਼ਿਰਕਤ ਕਰਨ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਇਸਤੇ ਨਾਲੇ ਹਾਦਸਾ ਵਾਪਰ ਗਿਆ ਦੱਸ ਦਈਏ ਕਿ ਸੰਗਣੀ ਤੁੰਦੇ ਕਾਰਨ ਜਿਹੜੀ ਬੱਸ ਹੈ ਉਸ ਦੀ ਟਰੱਕ ਦੇ ਨਾਲ ਟੱਕਰ ਹੋ ਗਈ ਜਿਸ ਤੋਂ ਬਾਅਦ ਜਿਹੜੀ ਬੱਸ ਹੈ ਬੁਰੀ ਤਰ੍ਹਾਂ ਜਿਹੜਾ ਕਿ ਇਸ ਦਾ ਨੁਕਸਾਨ ਹੋਇਆ ਤੇ ਇਹ ਪਲਟੀ ਖਾ ਗਈ ਤੇ ਮੌਕੇ ਤੇ ਇਸ ਦੇ ਵਿੱਚ 20 ਤੋਂ 25 ਜਿਹੜੀਆਂ ਸਵਾਰੀਆਂ ਦੱਸੀ ਜਾ ਰਹੀਆਂ ਨੇ ਕਿ ਹੁਣ ਉਨ੍ਹਾਂ ਵਿੱਚੋਂ ਜਿਹੜੀਆਂ 3 ਕਿਸਾਨਾਂ ਮਹਿਲਾਵਾਂ ਸੀ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋ ਗਿਆ ਜਿਨ੍ਹਾਂ ਨੂੰ ਹੁਣ ਬਟਿੰਡਾ ਪਟਿਆਲਾ ਤੇ ਬਰਨਾਲਾ ਦੇ ਹਸਪਤਾਲਾਂ ਦੇ ਵਿੱਚ ਰੈਫਰ ਕਰਵਾਇਆ ਗਿਆ। ਉੱਥੇ ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਪੁੱਜ ਗਈਆਂ ਨੇ ਤੇ ਬੱਸ ਨੂੰ ਜਿਹੜਾ ਕੀ ਬਚਾਅ ਕਾਰਜ ਜਾਰੀ ਹੈ ਤੇ ਬੱਸ ਦੇ ਵਿੱਚੋਂ ਜਿਹੜੀਆਂ ਫਸੀਆਂ ਸਵਾਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਰੈਫਰ ਕਰਵਾਇਆ ਜਾ ਰਿਹਾ ਹੈ। ਅਤੇ ਅਜਿਖੋਰ ਖਬਰ ਨਿਕਲ ਕੇ ਸਾਹਮਣੇ ਆਈ ਸੀ ਜਿੱਥੇ ਬਠਿੰਡਾ ਤਲਵੰਡੀ ਸਾਬੋ ਸੜਕ ਨੇੜੇ ਕਿਸਾਨਾਂ ਦੀ ਮਿੰਨੀ ਬੱਸ ਜਿਹੜੀ ਕਿ ਹਾਦਸਾ ਗ੍ਰਸਤ ਹੋ ਗਈ ਸੀ ਜਿਸ ਦੇ ਵਿੱਚ ਹਕੀਮਤ ਹੋ ਰਹੀ ਸੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਕਈ ਕਿਸਾਨਾਂ ਨੂੰ ਜਿਹੜੀ ਕਿ ਸੱਟਾਂ ਲੱਗੀਆਂ ਸੀ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕਰਵਾ ਦਿੱਤਾ ਗਿਆ ਸੀ ਤੇ ਉੱਥੇ ਹੀ ਜਿਹੜੀ ਸੰਗਣੀ ਤੁਲ ਦੇ ਕਾਰਨ ਜਿਹੜੀ ਮਿੰਨੀ ਬੱਸ ਏ ਡਿਵਾਈਡਰ ਦੇ ਨਾਲ ਜਾ ਟੱਕਰਾਈ ਸੀ ਉਸ ਤੋਂ ਬਾਅਦ ਉਹ ਮਿੰਨੀ ਬੱਸ ਹਾਦਸਾ ਗ੍ਰਸਤ ਹੋ ਗਈ ਸੀ ਉੱਥੇ ਹੀ ਹੁਣ ਇੱਕ ਹੋਰ ਮੰਦ ਭਾਗੀ ਜਿਹੜਾ ਐਕਸੀਡੈਂਟ ਨਿਕਲ ਕੇ ਕਿਸਾਨਾਂ ਦੀ ਬੱਸ ਦਾ ਨਿਕਲ ਕੇ ਸਾਹਮਣੇ ਆਇਆ ਜ ਤੇ ਨ ਕਿਸਾਨ ਮਹਿਲਾਵਾ ਨੇ ਮੌਕੇ ਤੇ ਉਹਨਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉਥੇ ਦੱਸਦੀ ਕਿ ਬੀਤੇ ਦਿਨ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂਆਂ ਵੱਲੋਂ ਖਨੌਰੀ ਬਾਰਡਰ ਤੇ ਜਿਹੜਾ ਕਿ ਮਹਾਪੰਚਾਇਤ ਰੱਖੀ ਗਈ ਸੀ ਤੇ ਆਜੋ ਮਹਾਪੰਚਾਇਤ ਹੋ ਰਹੀ ਹੈ ਜਿਸ ਦੇ ਵਿੱਚ ਵੱਖ-ਵੱਖ ਪੰਜਾਬ ਦੇ ਖੇਤਰਾਂ ਤੋਂ ਜਿਹੜੇ ਲੋਕੀ ਨੇ ਕਿਸਾਨ ਨੇ ਕਿਸਾਨਾਂ ਨੂੰ ਸਮਰਥਨ ਦੇਣ ਲਈ ਆ ਰਹੇ ਨੇ ਤੇ ਮੌਕੇ ਤੇ ਜਿਹੜੀਆਂ ਦੋ ਜਿਹੜੀਆਂ ਮੰਦਪਾਗੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਬਠਿੰਡਾ ਤਲਵੰਡੀ ਸਾਬੋ ਤੋਂ ਤੇ ਇੱਕ ਜਿਹੜੀ ਹੁਣ ਬਰਨਾਲਾ ਨੈਸ਼ਨਲ ਹਾਈਵੇ ਤੇ ਜਿਹੜਾ ਬੱਸਾਂ ਦੇ ਨਾਲ ਹਾਦਸਾ ਜਿਹੜਾ ਵਾਪਰ ਉਥੇ ਦੱਸ ਦਈਏ ਕਿ ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਹੈ ਇਹ ਬੀਕੇਯੂ ਉਗਰਾਹਾਂ ਦੀ ਦੱਸੀ ਜਾ ਰਹੀ ਹੈ ਜੋ ਕਿ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੀ ਸੀ ਤੇ ਮੌਕੇ ਤੇ ਜੜੀਆਂ ਤਿੰਨ ਕਿਸਾਨ ਮਹਿਲਾਵਾਂ ਨੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਉਥੇ ਦੱਸ ਦਈਏ ਕਿ ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਜੜੀਆਂ ਹੁਣ ਮੌਜੂਦ ਨੇ ਤੇ ਇਸ ਬੱਸ ਦਾ ਜਿਹੜਾ ਬਚਾਅ ਕਾਰਜ ਚੱਲ ਰਿਹਾ ਹੈ ਤੇ ਸਵਾਰੀਆਂ ਨੂੰ ਹਸਪਤਾਲਾਂ ਦੇ ਵਿੱਚ ਰੈਫਰ ਕਰਵਾਇਆ ਜਾ ਰਿਹਾ ਹੈ ਤੇ ਸਵਾਰੀਆਂ ਜੜੀਆਂ ਅੱਧੀਆਂ ਬੱਸ ਦੇ ਵਿੱਚ ਫਸੀਆਂ ਹੋ ਇਹਨਾਂ ਨੂੰ ਕੱਢਿਆ ਜਾ ਰਿਹਾ ਹੈ ਜਿਲੰਦਰ ਤੋਂ ਵੱਡੀ ਵਾਰਦਾਤ ਦੇਖਣ ਨੂੰ ਮਿਲੀ ਜਿੱਥੇ ਦੋ ਦੋਸਤਾਂ ਦਾ ਡਬਲ ਮਰਡਰ ਕੇਸ ਨਿਕਲ ਕੇ ਸਾਹਮਣੇ ਆਇਆ ਸੁੱਤੇ ਪਏ ਚਲਾਤੀਆਂ ਨੇ ਵਾ ਗੋਲੀਆਂ ਨਾਲ ਜਲੰਧਰ ਦੇ ਚੜ੍ਹਦੀ ਸਵੇਰ ਇੱਕ ਵੱਡੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ ਜਲੰਧਰ ਦੇ ਲੰਮਾ ਪਿੰਡ ਨੇੜੇ ਇੱਕ ਡਬਲ ਮਰਡਰ ਕੇਸ ਦੀ ਖਬਰ ਨਿਕਲ ਕੇ ਦੇਖਣ ਨੂੰ ਮਿਲੀ ਜਿੱਥੇ ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਲੰਮਾ ਪਿੰਡ ਨੇੜੇ ਦੋ ਨੌਜਵਾਨਾਂ ਦਾ ਸੁੱਤੇ ਪਏ ਜਿਹੜਾ ਕਿ ਇੱਕ ਦੋਸਤ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ ਉੱਥੇ ਦੱਸ ਦੇ ਕਿ ਮ੍ਰਿਤਕਾਂ ਦੀ ਜਿਹੜੀ ਪਛਾਣ ਹੈ ਉਹ ਸ਼ਿਵਮ ਵਾਸੀ ਮੋਤਾ ਸਿੰਘ ਨਗਰ ਜਲੰਧਰ ਤੇ ਵਿਨੇਪੀ ਵਾੜੀ ਬਸਤੀ ਸ਼ੇਕ ਵਜ ਹੋਈ ਹੈ ਜੋ ਕਿ ਦੋਸਤ ਸੀ ਦੋਨੋਂ ਤੇ ਇੱਕ ਹੋਰ ਦੋਸਤ ਦੇ ਘਰ ਲੰਮਾ ਪਿੰਡ ਜਿਹੜਾ ਉਸ ਦਾ ਘਰ ਕਿਤੇ ਸੌਣ ਆਈ ਸੀ ਜਿਸ ਤੋਂ ਬਾਅਦ ਇੱਕ ਚੌਥਾ ਦੋਸਤ ਆਉਂਦਾ ਹੈ ਜਿਸ ਦਾ ਨਾਮ ਮੰਨਾ ਵਾਸੀ ਮਿੱਠਾਪੁਰ ਦੱਸਿਆ ਜਾ ਰਿਹਾ ਹੈ ਉਸ ਦੇ ਵੱਲੋਂ ਅੰਨੇ ਵਾਂ ਇਹਨਾਂ ਦੋ ਨੌਜਵਾਨਾਂ ਤੇ ਸੁੱਤੇ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਅਤੇ ਇਸ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ ਉੱਥੇ ਜਿਹੜਾ ਦੋਸ਼ੀ ਮੰਨਾ ਮਿੱਠਾਪੁਰਿਆ ਮੌਕੇ ਤੋਂ ਫਰਾਰ ਹੈ ਤੇ ਪੁਲਿਸ ਵੱਲੋਂ ਜਿਹੜਾ ਕਿ ਮੌਕੇ ਤੇ ਆ ਕੇ ਆ ਜਾਜ਼ਾ ਲਿਆ ਕਟੜਾ ਹਸਪਤਾਲ ਦਾ ਤੇ ਜਿਹੜੀ ਜਾਂਚ ਆ ਸ਼ੁਰੂ ਕਰ ਦਿੱਤੀ ਗਈ ਹੈ ਦੱਸਦੀ ਹੈ ਕਿ ਦੋ ਨੌਜਵਾਨ ਜਿਹੜੇ ਨੇ ਦੋਸਤ ਆਪਸ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਇਹਨਾਂ ਦੀ ਬਹਿਸ ਹੋ ਜਾਂਦੀ ਹੈ ਚਾਰਾ ਦੀ ਤੇ ਉਸ ਤੋਂ ਬਾਅਦ ਜਿਹੜਾ ਕਿ ਮੰਨਾ ਮਿੱਠਾਪੁਰੀਆ ਉਹਦੇ ਵੱਲੋਂ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਉੱਥੇ ਪੁਲਿਸ ਵੱਲੋਂ ਤਾਂ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੋਂ ਜਿਹੜਾ ਕਿ ਪੁਲਿਸ ਨੂੰ 9 ਰਾਊਂਡ ਜੀ ਹਾਂ 9 ਰਾਊਂਡ ਦੇ ਜਿਹੜੇ ਕੋਕਿਓ ਬਰਾਮਦ ਹੋਏ ਤੇ ਉਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ 9 ਫਾਇਰ ਕੀਤੇ ਗਏ ਨੇ ਨਾ ਦੋਨਾਂ ਨੌਜਵਾਨਾਂ ਤੇ ਮੌਕੇ ਤੇ ਜਿਹੜਾ ਕਿ ਇੱਕ ਹਥਿਆਰ ਵੀ ਨਜਾਇਜ਼ ਹਥਿਆਰ ਬਰਾਮਦ ਕੀਤਾ ਗਿਆ ਹੈ ਪੁਲਿਸ ਵੱਲੋਂ ਉੱਤੇ ਪੁਲਿਸ ਦਾ ਕਹਿੜਾ ਹੈ ਕਿ ਸ਼ਾਇਦ ਇੱਕ ਕੁਝ ਵੱਡੀ ਜਿਹੜੀ ਕਿ ਵਾਰਦਾਤ ਨੂੰ ਅੰਜਾਮ ਦੇਣ ਦਾ ਜਿਹੜਾ ਪਲਾਨ ਬਣਾ ਰਹੇ ਸੀ ਇਸ ਪੱਖ ਤੋਂ ਵੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿਉਂਕਿ ਜਿਹੜਾ ਕਤਲ ਵੀ ਕੀਤਾ ਗਿਆ ਉਹ ਵੀ ਨਜਾਇਜ਼ ਹਥਿਆਰ ਤੋਂ ਕੀਤਾ ਗਿਆ ਹੈ ਉੱਥੇ ਜਿਹੜੇ ਦੋ ਨੌਜਵਾਨ ਨੇ ਇਹਨਾਂ ਉੱਤੇ ਪਹਿਲਾਂ ਵੀ ਪੁਲਿਸ ਥਾਣਿਆਂ ਦੇ ਵਿੱਚ ਕੇਸ ਦਰਜ ਨੇ ਕਿਸੇ ਹੋਰ ਮਾਮਲਿਆਂ ਦੇ ਵਿੱਚ ਉੱਤੇ ਹੁਣੇ ਵੱਡੀ ਵਾਰਦਾਤ ਜਲੰਧਰ ਦੇ ਲੰਮਾ ਪਿੰਡ ਨੇੜੇ ਜਿਹੜਾ ਕਿ ਗੋਲੀਆਂ ਮਾਰ ਕੇ ਨਾ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਉੱਥੇ ਮੌਕੇ ਤੇ ਪੁਲਿਸ ਵੱਲੋਂ ਆ ਕੇ ਜਾਇਜ਼ਾ ਲੈ ਰਿਆ ਜਾ ਰਿਹਾ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਉੱਥੇ ਆਸ-ਪਾਸ ਜਿਹੜਾ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮੋਲ ਬਣਿਆ ਹੋਇਆ ਕਿਉਂਕਿ ਮਰਡਰ ਕੇਸ ਇੱਕ ਡਬਲ ਮਰਡਰ ਕੇਸ ਨਿਕਲ ਕੇ ਸਾਹਮਣੇ ਆਇਆ ਜਲੰਧਰ ਤੋਂ ਉੱਥੇ ਦੱਸਦੇ ਕਿ ਜਿਹੜੀ ਕਟਨਾ ਲੰਮਾ ਪਿੰਡ ਨੇੜੇ ਵਾਪਰੀ ਜਿੱਥੇ ਦੋ ਨੌਜਵਾਨ ਕਿਸੇ ਹੋਰ ਦੋਸਤ ਦੇ ਘਰ ਸੌ ਰਹੇ ਸਨ ਤੇ ਇਸ ਦੌਰਾਨ ਇੱਕ ਦੋਸ਼ੀ ਜਿਹੜਾ ਇਹਨਾਂ ਦਾ ਚੌਥਾ ਦੋਸਤ ਦੱਸਿਆ ਜਾ ਰਿਹਾ ਮੰਨਾ ਜਿਹੜਾ ਹੈ ਮਿੱਠਾਪੁਰ ਦਾ ਰਹਿਣ ਵਾਲਾ ਸੀ ਉਸਨੇ ਨਾ ਦੋਨਾਂ ਦੋਸਤਾਂ ਤੇ ਸੁੱਤੇ ਪੈ ਜੜੀਆਂ ਗੋਲੀਆਂ ਚਲਾ ਦਿੱਤੀਆਂ ਸਵਿਸ਼ਟ ਦੁਨੀਆ ਦੀਆਂ ਹਰ ਛੋਟੀ ਵੱਡੀ ਅਪਡੇਟ ਦੇਖਣ ਲਈ ਬੜੇ ਰੋ ਸਾਡੇ ਨਾਲ ਧੰਨਵਾਦ